ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਆਈ ਤੇ ਉਸ ਨੂੰ ਲੈ ਕੇ ਅਕਾਲੀ ਦਲ ਹਿੱਕ ਤਾਣ ਖੜਿਆ ਤੇ ਜਿਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੇ ਹੜ੍ਹ ਪੀੜਤਾਂ ਦੀ ਸਮੱਸਿਆ ਸੁਣੀਆਂ, ਵੱਖ-ਵੱਖ ਦੌਰੇ ਕੀਤੇ ਗਏ ਤੇ ਉੱਥੇ ਹੁਣ ਅਕਾਲੀ ਦਲ ਦੇ ਵੱਲੋਂ ਇੱਕ ਹੋਰ ਵੱਡਾ ਐਲਾਨ ਕਰ ਦਿੱਤਾ ਹੈ। ਦੱਸ ਦਈਏ ਕਿ ਡਾਕਟਰ ਦਲਜੀਤ ਚੀਮਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਦੂਜੇ ਪਾਸੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੀਆਂ ਕਮੀਆਂ ਰਹੀਆਂ ਨੇ, ਜਿਸ ਦੇ ਤਹਿਤ ਇੱਕ ਵਾਰ ਫਿਰ ਤੋਂ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਔਰ ਉਹਨੇ ਵਾਰ-ਵਾਰ ਮੈਂਸ਼ਨ ਕੀਤਾ ਭਈ ਕਿਤੇ ਵੀ ਉਹਦੀ ਸੇਫਟੀ ਦੇ ਬਾਰੇ ਚ, ਡੈਮ ਦੀ ਹੈਲਥ ਦੇ ਬਾਰੇ ਚ, ਉਹਦੀ ਸਟਰੈਂਥ ਦੇ ਬਾਰੇ ਚ ਕਿਸੇ ਤਰ੍ਹਾਂ ਦਾ ਵੀ ਸਾਡਾ ਕੋਈ ਟੈਂਡਰ ਜਿਹੜਾ ਅਸੀਂ ਜਿਹੜਾ ਇਹਨਾਂ ਨੇ ਦਿੱਤਾ, ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜ਼ਿਕਰ ਨਹੀਂ ਹੈ। ਤੇ ਹੁਣ ਮੈਂ ਮਾਣਯੋਗ ਮੰਤਰੀ ਸਾਹਿਬ ਨੂੰ ਪੁੱਛਦਾ ਵੀ ਟੈਂਡਰ ਦਿੱਤਾ ਸੀ ਕਿਸੇ ਹੋਰ ਕੰਮ ਦਾ, ਪਾਣੀ ਦੇ ਲੈਵਲ ਸਟੱਡੀ ਕਰਨ ਦਾ ਕਿ ਪਿਛਲੇ ਸਮਿਆਂ 'ਚ ਕਿੰਨਾ ਸੀ ਤੇ ਅੱਗੋਂ ਕੀ ਸੰਭਾਵਨਾ, ਤੇ ਜਿਹੜੇ ਉੱਥੇ ਗੇਟ ਤਿੰਨ ਕਲੈਪਸ ਹੋਏ, ਉਹ ਇਸ ਕਰਕੇ ਹੋਏ ਕਿ ਪਹਿਲਾਂ ਸਮੇਂ ਸਿਰ ਖੋਲ੍ਹੇ ਨਹੀਂ ਗਏ ਤੇ ਜਦੋਂ ਖੋਲ੍ਹਣ ਲੱਗੇ ਤੇ ਪਤਾ ਲੱਗਿਆ ਕਿ ਕਦੀ ਉਹਨਾਂ ਦੀ ਮੇਨਟੇਨੈਂਸ ਨਹੀਂ ਹੋਈ, ਕਦੀ ਗਰੀਸ ਨਹੀਂ ਹੋਈ, ਉਹ ਕੰਮ ਨਹੀਂ ਸੀ ਕਰ ਰਹੇ ਤੇ ਉਹਦੇ ਵਿੱਚ ਐਡਾ ਵੱਡਾ ਹਾਦਸਾ ਵਾਪਰਿਆ ਕਿ ਤਿੰਨ ਗੇਟ ਉਹਦੇ 'ਚ ਰੁੜ ਗਏ। ਇੱਕ ਜਿਹੜਾ ਉੱਥੇ ਮੌਕੇ ਤੇ ਡਿਊਟੀ ਦੇ ਰਿਹਾ ਸੀ ਮੁਲਾਜ਼ਮ, ਉਹਦੀ ਵਿਚਾਰੇ ਦੀ ਜਾਨ ਜਾਂਦੀ ਰਹੀ ਤੇ ਬਾਕੀਆਂ ਨੂੰ ਉਹਨਾਂ ਦੀ ਜਾਨ ਜੋਖਮ 'ਚ ਪਈ, ਏਅਰ ਲਿਫਟ ਕਰਕੇ ਉੱਥੋਂ ਕੱਢਣਾ ਪਿਆ ਆਰਮੀ ਨੂੰ। ਇਹ ਹਾਲਾਤ ਉੱਥੇ ਜਿਹੜੇ ਆ ਉਹ ਬਣ ਗਏ। ਪਰ ਮੰਤਰੀ ਜੀ ਨੇ ਜਿਵੇਂ ਇਹ ਸਰਕਾਰ ਚਲਾਕੀਆਂ ਕਰਦੀ ਹੈ, ਸਾਰਾ ਕੁਝ ਇੰਨਾ ਕਹਿ ਕੇ ਹੀ ਗੱਲ ਖਤਮ ਕਰ ਦਿੱਤੀ ਵੀ ਉਹ ਪ੍ਰਾਈਵੇਟ ਕੰਪਨੀ ਦਾ ਜਿਹੜਾ ਜਿਹੜਾ ਟੈਂਡਰ ਲਿਆ ਸੀ ਉਹਦਾ ਕਸੂਰ ਹੈ। ਤੇ ਮੈਂ ਮੰਤਰੀ ਜੀ ਨੂੰ ਪੁੱਛਦਾ ਕਿ ਤੁਹਾਡੇ ਚੀਫ ਇੰਜੀਨੀਅਰ ਨੇ ਡਿਜ਼ਾਈਨ ਵਿਜੇ ਕੁਮਾਰ ਗਰਗ ਜੀ, ਅੱਜ ਉਹਨਾਂ ਦਾ ਵੀ ਪੱਖ ਅਖਬਾਰਾਂ ਦੇ ਵਿੱਚ ਛਪਿਆ। ਜਦੋਂ ਕੱਲ ਸੀਨੀਅਰ ਜਰਨਲਿਸਟਾਂ ਨੇ ਉਹਨਾਂ ਨੂੰ ਪੁੱਛਿਆ ਕਿ ਜਿਹੜੀ ਕੰਪਨੀ ਨੂੰ ਤੁਸੀਂ ਟੈਂਡਰ ਦਿੱਤਾ ਸੀ, ਉਹ ਕਹਿੰਦੇ ਸਾਡਾ ਤੇ ਕੰਮ ਹੀ ਨਹੀਂ ਸੀਗਾ। ਤੇ ਉਹਦੇ ਵਿੱਚ ਤੁਹਾਡੇ ਜਿਹੜੇ ਡਿਜ਼ਾਈਨ ਇੰਜੀਨੀਅਰ ਨੇ, ਪੰਜਾਬ ਸਰਕਾਰ ਦੇ ਚੀਫ ਇੰਜੀਨੀਅਰ ਸਾਹਿਬ ਨੇ, ਬੜਾ ਵੱਡਾ ਮਹਿਕਮੇ 'ਚ ਸਭ ਤੋਂ ਵੱਡਾ ਰੁਤਬਾ ਹੁੰਦਾ ਇੰਜੀਨੀਅਰ ਦੇ ਵਿੱਚ, ਉਹ ਕੀ ਕਹਿੰਦੇ ਕਿ the roles were not clearly defined ਤੇ ਕਹਿੰਦੇ I am getting their report and reply examined on whether they had any role in the barrage structure. ਵੇਖੋ, ਟੈਂਡਰ ਹੋ ਗਿਆ, ਕੰਮ ਹੋ ਗਿਆ, ਤੁਸੀਂ ਉਹਨੂੰ ਸਰਟੀਫਿਕੇਟ ਇਸ਼ੂ ਕਰ ਦਿੱਤਾ ਜਿਸ ਕੰਮ ਵਾਸਤੇ ਉਹਨੇ ਜਿਹੜੀ ਪਾਣੀ ਦੀ ਸਟੱਡੀ ਕਰਨੀ ਸੀ।
ਤੇ ਅੱਜ ਚੀਫ ਇੰਜੀਨੀਅਰ ਸਾਹਿਬ ਕਹਿੰਦੇ ਵੀ ਰੋਲ ਉਹਦਾ ਡਿਫਾਈਨਡ ਨਹੀਂ ਸੀ। ਮੈਂ ਜਿਹੜਾ ਡੈਮ ਸੇਫਟੀ ਦਾ ਵਿੰਗ ਆ ਉਹਦੇ ਕਮੈਂਟਸ ਮੰਗੇ ਆ ਤੇ ਉਹਨਾਂ ਦੇ ਕਮੈਂਟ ਆਉਣ ਤੋਂ ਬਾਅਦ ਫਿਰ ਸਰਕਾਰ ਨੂੰ ਦੱਸਿਆ ਜਾਏਗਾ ਵੀ ਗੱਲ ਅਸਲ 'ਚ ਹੈ ਕੀ ਹੈ। ਹਾਲੇ ਵੀਹ ਦਿਨ ਹੋ ਗਏ, ਉਹਦੇ 'ਚ ਛਪੰਜਾ ਤੋਂ ਵੱਧ ਲੋਕ ਮਾਰੇ ਗਏ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਸ਼ੂ ਮਾਰੇ ਗਏ, ਲੱਖਾਂ ਏਕੜ ਜ਼ਮੀਨ ਜਿਹੜੀ ਫਸਲ ਹੈ ਉਹ ਪਾਣੀ 'ਚ ਡੁੱਬ ਗਈ, ਘਰਾਂ ਦੇ ਵਿੱਚ ਛੇ ਛੇ ਫੁੱਟ ਸੱਤ ਸੱਤ ਫੁੱਟ ਪਾਣੀ ਵੜ ਗਿਆ, ਲੱਖਾਂ ਲੋਕੀ ਘਰੋਂ ਬੇਘਰ ਹੋ ਗਏ। ਔਰ ਅੱਜ ਵੀਹ ਦਿਨਾਂ ਬਾਅਦ chief engineer Sahib on record ਇਹ ਕਹਿ ਰਿਹਾ ਕਿ ਮੈਂ ਡੈਮ ਸੇਫਟੀ ਵਿੰਗ ਤੋਂ ਰਿਪੋਰਟ ਮੰਗੀ ਹੈ ਕਿ ਜਿਹੜਾ ਉਹ ਕੰਪਨੀ ਵਾਲਾ ਕਹਿ ਰਿਹਾ ਵੀ ਉਹ ਠੀਕ ਹੈ ਕਿ ਨਹੀਂ ਠੀਕ ਹੈ, ਤੇ ਜੋ ਉਤੋਂ ਰਿਪੋਰਟ ਆਏਗੀ ਫਿਰ ਸਰਕਾਰ ਨੂੰ ਸੂਚਿਤ ਕੀਤਾ ਜਾਏਗਾ। ਤੇ ਸਰਕਾਰ ਤਾਂ ਪਹਿਲਾਂ ਹੀ ਜ਼ਿਆਦਾ ਸੂਚਿਤ ਕੀਤੀ ਹੋਈ ਹੈ। ਹਾਲੇ ਮਹਿਕਮੇ ਦੇ ਅਫਸਰ ਚੀਫ ਇੰਜੀਨੀਅਰ ਤਾਂ ਇਹ ਅੱਜ ਦੀ ਤਰੀਕ ਤੱਕ ਇਹ ਕਹਿ ਰਿਹਾ ਕਿ ਰਿਪੋਰਟ ਥੱਲੇ ਹੁਣ ਮੈਂ ਲੈ ਰਿਹਾ ਤੇ ਫਿਰ ਸਰਕਾਰ ਨੂੰ ਸੂਚਿਤ ਕਰਾਂਗੇ। ਤੇ ਜਿਹੜਾ ਮੰਤਰੀ ਜੀ ਤੇ ਮੁੱਖ ਮੰਤਰੀ ਜੀ ਝੂਠ ਬੋਲੀ ਜਾ ਰਹੇ ਆ, ਉਹ ਕਿਹੜੀ ਰਿਪੋਰਟ ਦੇ ਆਧਾਰ ਤੇ ਬੋਲਦੇ? ਕੁਛ ਤਾਂ ਸਰਕਾਰ ਨੂੰ ਐਡਾ ਵੱਡਾ ਇੱਕ ਪੰਜਾਬ ਦੇ ਵਿੱਚ ਸੰਕਟ ਬਣਿਆ ਔਰ ਸਰਕਾਰ ਦੀ ਗਲਤੀ ਦੇ ਨਾਲ ਬਣਿਆ, ਤੇ ਹਾਲੇ ਤੱਕ ਮਹਿਕਮੇ ਦੇ ਅਫਸਰਾਂ ਨੂੰ ਕਲੀਅਰ ਨਹੀਂ ਹੈ ਕਿ ਜਿਹੜਾ ਉਹਨੂੰ ਟੈਂਡਰ ਦਿੱਤਾ ਸੀ, ਕਿਉਂਕਿ ਸਪਸ਼ਟ ਹੈ ਕਿ ਜੋ ਕੰਪਨੀ ਵਾਲਾ ਕਹਿ ਰਿਹਾ ਜੇ ਉਹਦੀਆਂ ਗੱਲਾਂ ਝੂਠ ਹੁੰਦੀਆਂ ਤੇ ਫਿਰ ਹੁਣ ਤੱਕ ਅਫਸਰਾਂ ਨੇ ਤੇ ਆ ਪਟਾ ਪਟਾ ਕੇ ਬੋਲਣਾ ਸੀ। ਆਪਣੇ ਡਾਕੂਮੈਂਟ ਕੱਢ ਕੇ ਕੱਲ੍ਹ ਹੀ ਇਹਨਾਂ ਨੇ ਉਸੇ ਵੇਲੇ ਪਾ ਦੇਣੇ ਸੀ ਸੋਸ਼ਲ ਮੀਡੀਆ ਦੇ ਵਿੱਚ ਵੀ ਆਹ ਦੇਖੋ ਸ਼ਰਤਾਂ ਸੀ, ਆਹ ਦਿੱਤੇ ਸੀ। ਤੇ ਜਦੋਂ ਗੋਲਮੋਲ ਕਰਨ ਲੱਗ ਜਾਣ ਅਫਸਰ ਗੱਲਾਂ, ਹੁਣ ਵੱਡੇ ਵੱਡੇ ਅਫਸਰ ਆ, ਕ੍ਰਿਸ਼ਨ ਕੁਮਾਰ ਵੀ ਆ ਮਹਿਕਮੇ ਦੇ, ਹੁਣ ਇਹਦਾ ਜਵਾਬ ਤਾਂ ਅੱਜ ਆ ਜਾਣਾ ਚਾਹੀਦਾ ਸੀ ਨਾਲ ਦੀ ਨਾਲ ਵੀ ਕੀ ਡਾਕੂਮੈਂਟ ਆ, ਜਨਤਕ ਹੋ ਜਾਂਦੇ ਕਿ ਕੌਣ ਸੱਚਾ ਹੈ ਤੇ ਕੌਣ ਝੂਠਾ ਹੈ ਤੇ ਕਿਹਦੀ ਜ਼ਿੰਮੇਵਾਰੀ ਹੈ ਤੇ ਕੀ ਉਹਨੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਕਿ ਨਹੀਂ ਨਿਭਾਈ, ਤੇ ਪਤਾ ਲੱਗ ਜਾਂਦਾ ਕਿ ਐਡੇ ਵੱਡੇ ਸੰਕਟ ਵਾਸਤੇ ਜ਼ਿੰਮੇਵਾਰ ਕੌਣ ਹੈ। ਇੱਕ ਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਦੀ ਇੰਡੀਪੈਂਡੈਂਟ ਇਨਕੁਆਇਰੀ ਹੋਣੀ ਚਾਹੀਦੀ। ਦੇਖੋ ਇੰਨੇ ਇਹ ਹੁਣ ਇਹ ਨਹੀਂ ਕਿਹਾ ਜਾ ਸਕਦਾ ਕਿ ਲੋਕੀ ਜਿਹੜੇ ਆ ਇਹ ਹੜ੍ਹਾਂ ਕਰਕੇ ਮਰ ਗਏ, ਇਹ ਤਾਂ ਫਿਰ ਕਤਲ ਹੋ ਗਏ ਨਾ। ਜਦੋਂ ਤੁਹਾਡੇ ਸਾਹਮਣੇ ਹੈ ਕਿ ਜਿਹੜੇ ਆ ਚੀਜ਼ਾਂ ਨਜ਼ਰ ਆਈ ਜਾਂਦੀਆਂ, ਤੇ ਇਹਦੀ ਜ਼ਿੰਮੇਵਾਰੀ ਤਾਂ ਲੈਣੀ ਪਏਗੀ ਸਰਕਾਰ ਨੂੰ ਕਿ ਇੰਨੇ ਲੋਕੀ ਮਰ ਗਏ, ਉਹਨਾਂ ਦੀ ਕੀਮਤ ਹੀ ਕੋਈ ਨਹੀਂ। ਦੂਜੀ ਗੱਲ ਹੈ ਕਿ ਐਡਾ ਵੱਡਾ ਨੁਕਸਾਨ ਹੋ ਗਿਆ, ਹਾਲੇ ਤੱਕ ਇੱਕ ਪੈਸਾ ਮੁਆਵਜ਼ਾ ਨਹੀਂ ਹੈ। ਉਹ ਫੁੱਟਬਾਲ ਵਾਂਗੂ ਖੇਡੀ ਜਾਂਦੇ ਆ, ਇਹ ਹਿੱਟ ਮਾਰ ਕੇ ਕੇਂਦਰ ਵਾਲੇ ਪਾਸੇ ਸੁੱਟ ਦਿੰਦੇ ਆ, ਉਹ ਹਿੱਟ ਮਾਰਦੇ ਆ ਪੰਜਾਬ ਦੇ ਜਿਹੜਾ ਹੈਗਾ ਖਾਤੇ 'ਚ ਸੁੱਟ ਦਿੰਦੇ ਆ।
ਲੇਕਿਨ ਜਨਤਾ ਜੇ ਪੰਜਾਬ ਦੀ ਇੱਕ ਦੂਜੇ ਦੇ ਨਾਲ ਨਾ ਖੜਦੀ ਤੇ ਅੱਜ ਮੈਂ ਸਮਝਦਾ ਦੇਖੋ ਕਿੰਨੇ ਹਾਲਾਤ ਹੋਰ ਬਿਹਤਰ ਹੋ ਜਾਣੇ ਸੀ। ਆ ਕਿੰਨੇ ਬੰਨ ਲੋਕਾਂ ਨੇ ਲਾ ਵੀ ਲਏ ਤੇ ਸਰਕਾਰ ਕੋ ਹਾਲੇ ਇਹ ਨਹੀਂ ਪਤਾ ਲੱਗਿਆ ਕਿ ਜਿਹੜਾ ਟੈਂਡਰ ਦਿੱਤਾ ਸੀ ਉਹ ਠੀਕ ਦਿੱਤਾ ਸੀ ਕਿ ਨਹੀਂ ਦਿੱਤਾ ਸੀ। ਸਰਕਾਰ ਦੀ ਕਾਰਗੁਜ਼ਾਰੀ ਤਾਂ ਸਾਹਮਣੇ ਆ। ਇਸ ਕਰਕੇ ਇਹਦੀ ਹਾਈ ਲੈਵਲ ਇੰਡੀਪੈਂਡੈਂਟ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਹੈ ਤਾਂ ਜੋ ਸਹੀ ਤੱਥ ਜਿਹੜੇ ਆ, ਕਿਉਂਕਿ ਛੋਟੀ ਜਿਹੀ ਗੱਲ ਨਹੀਂ ਹੈ। ਜੇ ਇੱਥੇ ਐਗਜ਼ਾਮਪਲ ਨਾ ਸੈੱਟ ਕੀਤੀ ਤੇ ਅਗਲੇ ਸਾਲ ਕਿਸੇ ਹੋਰ ਡੈਮ ਤੇ ਇਹੀ ਕੁਛ ਹੀ ਹੋਏਗਾ, ਕਿਉਂਕਿ ਹੁਣ ਹੈਡਵਰਕਸ ਨਾਲ ਜੇ ਹੋ ਸਕਦਾ, ਕੱਲ੍ਹ ਨੂੰ ਕਿਸੇ ਡੈਮ ਦੀ ਸੇਫਟੀ ਨਾਲ ਵੀ ਇਹੀ ਖਿਲਵਾੜ ਹੋ ਸਕਦਾ ਤੇ ਫਿਰ ਤਾਂ ਪੰਜਾਬ ਹੀ ਜਾਂਦਾ ਰਹੂ। ਇੱਕ ਤਾਂ ਇਹਦੀ ਹਾਈ ਲੈਵਲ ਜੁਡੀਸ਼ੀਅਲ ਜਾਂਚ ਇਹਦੀ ਸਾਰੇ ਇਸ਼ੂ ਦੀ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਦੂਜਾ ਇੱਕ ਹੋਰ ਬਹੁਤ ਇੰਪੋਰਟੈਂਟ ਇਸ਼ੂ ਹੈ ਕਿ ਐਮਬੀਬੀਐਸ ਦੀਆਂ ਜਿਹੜੀਆਂ ਐਡਮਿਸ਼ਨਸ ਹੁੰਦੀਆਂ ਨੇ, ਉਹਦੇ ਵਿੱਚ ਬੜੀ ਮਿਹਨਤ ਕਰਕੇ ਤੇ ਆਮ ਘਰਾਂ ਦੇ ਬੱਚੇ ਜਿਹੜੇ ਆ ਉਹ ਮੈਰਿਟ ਦੇ ਵਿੱਚ ਆ ਕੇ ਤੇ ਬਹੁਤ ਔਖੀ ਐਡਮਿਸ਼ਨ ਮਿਲਦੀ। ਆਲਰੇਡੀ ਜਿਹੜੀਆਂ ਫੀਸਾਂ ਨੇ ਇੰਨੀਆਂ ਜ਼ਿਆਦਾ ਨੇ ਕਿ ਜਿਹੜੇ ਗਰੀਬ ਘਰਾਂ ਦੇ ਮੈਰੀਟੋਰੀਅਸ ਬੱਚੇ ਆ ਉਹ ਤਾਂ ਅੱਗੇ ਹੀ ਅਫੋਰਡ ਨਹੀਂ ਕਰ ਪਾ ਰਹੇ। ਕਈਆਂ ਦਾ ਨੰਬਰ ਵੀ ਆ ਜਾਂਦਾ ਮੈਰਿਟ ਦੇ ਵਿੱਚ ਤੇ ਉਹਨਾਂ ਨੂੰ ਕੋਈ ਹੋਰ ਜਿਹੜੀ ਆ ਆਪਸ਼ਨ ਲੈਣੀ ਪੈਂਦੀ ਆ ਕਿ ਸਾਡੇ ਪੇਰੈਂਟਸ ਜਿਹੜੇ ਆ ਐਡੀ ਫੀਸ ਨਹੀਂ ਦੇ ਸਕਦੇ, ਐਡੀ ਮਹਿੰਗੀ ਹੋ ਗਈ ਮੈਡੀਕਲ ਐਜੂਕੇਸ਼ਨ।